ਸਡੇ ਦੇਸ਼ ਦੇ ਚਿਕ੍ਰਿਸ਼ੀ ਹੋਇਆ ਜਿਹਦਾ ਨਾਂ ਸੀ ਸਹਨ ਸਰਬਾਹੋ ਹਜ਼ਾਰਾਂ ਬਾਵਾ ਵਾਲਾ ઋષਿ ਹਜ਼ਾਰਾਂ ਬਾਵਾ ਨਹੀਂ ਆਉਂਦੀਆਂ ਅਗਰ ਹਜ਼ਾਰਾਂ ਬਾਵਾ ਇੱਕ ਬੰਦੇ ਦੀ ਹੋਂਦ ਤੇ ਸਾਰੇ ਹਾਲੇਚ ਮੇਰੇ ਖਲੇ ਕੋਈ ਬੰਦਾ ਬੈਠੇਗਾ ਮੁਸ਼ਕਿਲ ਹੈ ਇੱਕ ਵੀ ਬੈਠ ਸਕੇ ਹਜ਼ਾਰਾਂ ਬਾਵਾ ਉਹ ਚਲਦਾ ਫਿਰਦਾ ਕਿਸ ਤਰ੍ਹਾਂ ਹੋਵੇਗਾ ਜਿਹੜੇ ਸਮਝਾਣ ਦੇ ਪ੍ਰਤੀਕ ਨੇ ਨਾ ਅਗਰ ਉਹਨਾਂ ਦੀ ਕੋਈ ਗਹਿਰਾਈ ਚ ਨਾ ਜਾਵੇ ਤਾਂ ਬੜੇ ਭੁਲੇਖੇ ਪੈ ਜਾਂਦੇ ਨੇ ਸਹਿਨ ਸਰਬਾਉ ਦੋ ਹੱਥਾਂ ਦੇ ਚ ਹਜ਼ਾਰਾਂ ਹੱਥਾਂ ਵਰਗੀ ਤਾਕਤ ਦੋ ਹੱਥਾਂ ਚ ਇਤਨੀ ਸਮਰਥਾ ਕਿ ਹਜ਼ਾਰਾਂ ਬੰਦਿਆਂ ਦੇ ਹੱਥ ਜੋੜ ਜਾਣ ਉਸ ਦੇ ਅੱਗੋਂ ਤਾਂ ਸਹਿਨ ਸਰਬਾਉ ਹੋ ਗਏ ਔਰ ਕੀ ਉਹਦੇ ਅੱਗੋਂ ਹਜ਼ਾਰਾਂ ਬੰਦੇ ਹੱਥ ਜੋੜ ਕੇ ਖੜੇ ਹੋ ਗਏ ਸਹਿਨ ਸਰਬਾਉ ਦਹ ਸਿਰ ਕਹਿੰਨ 라ਵਣ ਦੇ 10 ਸਿਰ ਸਨ ਨਹੀਂ 10 ਸਿਰ ਜਿਤਨਾ ਸੋਚ ਸਕਦੇ ਨੇ ਉਹ ਕੱਲਾ ਸੋਚਦਾ ਸੀ 10 ਸਿਰ ਜਿਤਨਾ ਯਾਦ ਕਰ ਸਕਦੇ ਨੇ ਉਹ ਕੱਲਾ ਕਰਦਾ ਸੀ ਤਦੇ ਤੇ ਉਸ ਦੀ ਲੰਕਾ سونے ਦੀ ਸੀ ਤਦ ਹੀ ਤੇ ਚੰਦ ਸੂਰਜ ਤਾਂ ਕਿ ਤਪਦ ਰਸੋਈ ਗੁਰਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਉਸ ਜ਼ਮਾਨੇ ਚ ਉਹਦੇ ਮਹਿਲਾਂ ਦੇ ਸੂਰਜ ਦੀ ਸ਼ਕਤੀ ਨਾਲ ਚੁੱਲ੍ਹੇ ਜਲਦੇ ਸਨ ਰਸੋਈ ਦੇ ਚ ਉਸ ਜ਼ਮਾਨੇ ਚ ਸੈਨਸ ਨੇ ਤੇ ਅੱਜ ਇਹ ਕਮਾਲ ਹਾਸਲ ਕੀਤਾ ਹੈ 라वण ਨੇ ਉਦੋਂ ਹਾਸਲ ਕੀਤਾ ਹੋਇਆ ਸੀ ਮਹਿਲਾਂ ਦੇ ਕਲਸ ਉਹਨੇ ਸੋਨੇ ਨਾਲ ਲਾ ਲੱਦੇ ਹੋਏ ਇਸ ਵਾਸੇஸ்வரਨ ਲੰਕਾ ਉਸ ਨੂੰ ਕਹਿੰਦੇ ਸਨ ਹਰ ਪੱਖ ਚੋਂ ਸਿਆਣਾ ਸੀ ਬੜਾ ਬੁੱਧੀਮਾਨ ਸੀ ਸ਼ਿਵ ਜੀ ਦਾ ਭਗਤ ਸੀ ਇਸ ਕਥਾ ਨੂੰ ਵੀ ਮੈਂ ਛੇੜਿਆ ਹਾਂ ਤੇ ਇਸ ਪਾਸੇ ਮੈਂ ਲੰਬਾ ਚਲਾ ਜਾਵਾਂਗਾ ਸਮਾਂ ਇਸ ਚ ਲੱਗ ਜਾਏਗਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਆਪ ਸੁਣ ਕੇ ਹੈਰਾਨ ਹੋਵੋਗੇ ਰਾਵਣ ਦੇ ਇੱਕ ਪਹਿਲੂ ਦੀ ਉਪਮਾ ਕੀਤੀ ਹੈ ਚੋ ਬੋਲੇ ਮਹੱਲਾ ਪੰਜਵਾਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਸੰਮਨ ਜੋ ਇਸ ਪ੍ਰੇਮ ਕੀ ਦਮ ਕੇ ਹੋਤੀ ਸਾਠ ਰਾਮਨ ਹੋਤੇ ਸੋਰੰਕ ਨੇ ਜਨਸਿਰ ਦੀਨੇ ਘਾਟ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੇ ਪ੍ਰੇਮ ਦਾ ਸੌਦਾ ਕਿ ਕਿਦਰੇ ਮਾਇਆ ਦੀਆਂ ਦਮਣੀਆਂ ਨਾਲ ਹੁੰਦਾ ਤੋ ਪ੍ਰਮਾਤਮਾ ਧਨਵਾਨਾਂ ਦੀ ਤਿੱਜੋਰੀ ਦੇ ਚੋਂਦਾ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ 60 60 ਵਟਾ ਦਮੜੀਆਂ ਦੇ ਨਾਲ ਸੱਟਾ ਵਟਾ ਹੋ ਸਕਦਾ ਪਰਮਾਤਮਾ ਮਿਲ ਜਾਂਦਾ ਦਮੜੀਆਂ ਨਾਲ ਤੋਂ ਰਾਵਣ ਹੋਤੇ ਸੋ ਰੰਕਨੇ ਰਾਵਣ ਕੋਈ ਬਿਖਾਰੀ ਨਹੀਂ ਸੀ ਜਨ ਸਿਰ ਦੀਨੇ ਕਾਟ ਜene ਆਪਣਾ ਸੀਸ ਕੱਢ ਕੇ ਸ਼ਿਵ ਜੀ ਦੇ ਅੱਗੋਂ ਰੱਖ ਦਿੱਤਾ ਕਿਉਂਕਿ ਉਹਦਾ ਇੱਕ ਸਿਰ ਦਸਾਂ ਸਿਰਾਂ ਵਰਗਾ ਸੀ ਉਹ ਇਤਨਾ ਸੋਚਦਾ ਸੀ ਜਿਵੇਂ 10 ਸਿਰ ਕੋਈ ਸੋਚੇ ਉਹਦੇ ਇਤਨੇ ਪਰਬਲ ਵਿਚਾਰ ਸਨ 10 ਸਿਰ ਵੀ ਨਹੀਂ ਸੋਚ ਸਕਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਸੀ ਤਾਂ ਪੰਜ ਖੜੇ ਹੋਏ ਸ਼ਿਵ ਜੀ ਨੇ ਮੰਗ ਵੀ ਨਹੀਂ ਕੀਤੀ 라ਵਣ ਕੱਟ ਕੇ ਅੱਗੋਂ ਰੱਖ ਦਿਆ ਇਸੇ ਸਾਬ ਨਾਲ ਤੇ ਬਹੁਤ ਵੱਡਾ ਭਗਤ ਹੈ ਤੇ 라ਵਣ ਕਹਿੰਦਾ ਹੈ ਐ ਸ਼ਿਵ ਜੀ ਜਿਸ ਸਿਰ ਦੇ ਉੱਤੇ ਤੇਰਾ ਆਸ਼ੀਰਵਾਦ ਬਧਿਆ ਹੱਥ ਨਹੀਂ ਹੈ ਮੈਂ ਉਸਿਰ ਨੂੰ ਕੀ ਕਰਾਂ ਠੀਕ ਹੈ ਮੈਂ ਸੋਚ ਲੈਣਾ ਵਿਚਾਰ ਲੈਣਾ ਆਲਮ ਫਾਜ਼ਨਾ ਵਿਦਵਾਨਾ ਚਾਰ ਵੇਦਾਂ ਦਾ ਪਾਠੀਆਂ ਤੇ ਚਾਰ ਵੇਦਾਂ ਦਾ ਗਿਆਤਾ ਵੀ ਹਾਂ ਪਰ ਇਸ ਸਿਰ ਦੇ ਉੱਤੇ ਤੇਰਾ ਮੇਰ ਬਰਿਆ ਹੱਥ ਨਹੀਂ ਹੋਇਆ ਮੈਨੂੰ ਆਸ਼ੀਰਵਾਦ ਨਹੀਂ ਮਿਲੇ ਮੈਂ ਸਿਰ ਨੂੰ ਕੀ ਕਰਾਂ ਇਤਨਾ ਸਿਆਣਾ ਇਤਨਾ ਵੱਡਾ ਬਗਲ ਇਹ ਸ਼ਿਵ ਜੀ ਦਾ ਭਗਤ ਸੀ ਰਾਮ ਵੀ ਸ਼ਿਵ ਜੀ ਦੇ ਭਗਤ ਸਨ ਰਾਮੇਸ਼ਵਨ ਦੇ ਸ਼ਿਵ ਜੀ ਦੀ ਪੂਜਾ ਕਰਕੇ ਹੀ ਰਾਮ ਨੇ ਲੰਕਾ ਤੇ ਚੜਾਈ ਕੀਤੀ ਇਹ ਦੋਵੇਂ ਸ਼ਿਵ ਜੀ ਦੇ ਭਗਤ ਸਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਠ ਰਾਵਣ ਹੋਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ ਸਾਰੀ ਦੁਨੀਆ ਚ ਖਾਸ ਕਰਕੇ ਸਾਡੇ ਦੇਸ਼ ਵਿੱਚ ਸਾਲ ਦੇ ਸਾਲ ਪੁਤਲਾ ਜਲਾਇਆ ਜਾਂਦਾ ਹੈ 라ਵਣ ਦਾ ਇੰਨੀ ਬੇਇੱਜ਼ਤੀ ਅਜੇ ਤੱਕ ਕਿਸੇ ਦੀ ਵੀ ਨਹੀਂ ਉਹ ਜਿੰਨੀ ਉਸਦੀ ਹੋਈ ਇੱਕ ਦਫਾ ਕਿਸੇ ਦਾ ਪੁਤਲਾ ਜਲਾਇਆ ਜਾਂ ਦੋ ਦਫਾ ਸਾਲ ਦੇ ਸਾਲ ਜਲਾਇਆ ਜਾਂਦਾ ਹੈ ਹੈਰਾਨੀ ਕੀ ਪੁਤਲਾ ਖੜਾ ਕਰ ਦੇਣਗੇ ਸਾਰਾ ਦਿਨ ਲੋਕੀ ਮੱਥਾ ਵੀ ਟੇਕ ਦੇਣ ਸਾਡੇ ਹਿੰਦੂ ਵੀਰ ਮੱਥਾ ਵੀ ਟੇਕਣਗੇ ਪ੍ਰਸ਼ਾਦ ਵੀ ਰੱਖਣਗੇ ਕੋਈ ਹੱਥ ਹੋਵੇ ਜਿਹਨੂੰ ਫੂਕ ਦੇਣਾ ਹੈ ਇਹ ਜਿਹੜਾ ਕਹਿੰਦੇ ਵਾਕਈ ਦੁਸ਼ਟ ਸੀ ਤੇ ਫਿਰ ਇਹਨੂੰ ਮੱਥਾ ਟੇਕਣ ਦੀ ਕੀਮਤ ਪ੍ਰਾਣਾ ਵਿੱਚ ਅਹਿਸਾਸ ਹੈ ਵੇਦਾਂ ਦਾ ਗੈਣੀ ਸੀ ਸ਼ਿਵਜੀ ਦਾ ਭਗਤ ਸੀ ਇਹ ਵੀ ਮੈਂ ਅਰਜ਼ ਕਰਾਂ ਸ਼ਾਮ ਨੂੰ ਜਦ ਰਾਮ ਤੀਰ ਮਾਰਦੇ ਨੇ ਜਲਾਣ ਤੋਂ ਪਹਿਲੇ ਰਾਮ ਵੀ ਪ੍ਰਕਰਮਾ ਕਰਦਾ ਹੈ ਉਸ ਦੇ ਉਹ ਲੰਮੀ ਚੌੜੀ ਗੱਲ ਹੈ ਜਦ ਮਰਨ ਲੱਗਿਆ ਸੀ ਰਾਵਣ ਦਮ ਤੋੜਨ ਲੱਗਾ ਸ਼੍ਰੀ ਰਾਮ ਆਪਣੇ ਵਿਰਾ ਲక్ష్ਮਣ ਨੂੰ ਕਹਿੰਦੇ ਨੇ ਜ਼ਮੀਨ ਤੋਂ ਇੱਕ ਬੜਾ ਕੀਮਤੀ ਮਨੁੱਖ ਉੱਠ ਕੇ ਜਾ ਰਿਹਾ ਹੈ ਬੜੀਆਂ ਵਿਚਾਰਾਂ ਬੜੀ ਸਿਆਣਪ ਬੜੀ ਸੋਝ ਬੋਝ ਇਹ ਵੀ ਇਹਦੇ ਨਾਲ ਚਲੀ ਜਾਏਗੀ ਇਹਦਾ ਆਖਰੀ ਦਮ ਟੁੱਟੇ ਤੋਂ ਇਸ ਦੇ ਕੋਲੋਂ ਕੁਛ ਨਾ ਕੁਛ ਲੈ ਕੇ ਆ ਜਿਸ ਪੁਰਸ਼ ਦੇ ਕੋਲੋਂ ਰਾਮ ਆਪਣੇ ਭਿਰਾ ਨੂੰ ਗਿਆਨ ਲੈਣ ਵਾਸਤੇ ਭੇਜਦੇ ਨੇ ਉਹ ਮਨੁੱਖ ਕੋਈ ਮਾਮੂਲੀ ਨਹੀਂ ਸੀ ਗੁਰੂ ਅਰਜਨ ਦੇਵ ਜੀ ਨੇ ਉਹਦੀ ਰੂਪ ਰੇਖਾ ਸਾਹਮਣੇ ਰੱਖ ਦਿੱਤੀ ਹੈ ਲక్ష్ਮਣ ਦੀ ਜੈਸੀ ਤਬੀਅਤ ਸੀ ਕਿਉਂਕਿ ਗੁੱਸੇ ਚ ਆ ਕੇ ਰਾਵਣ ਦੀ ਭੈਣ ਦੀ ਨੱਕ ਕੱਟ ਚੁੱਕਿਆ ਸੀ ਇਹ ਸੰਤ ਦਾ ਕੰਮ ਨਹੀਂ ਹੈ ਨੱਕ ਕੱਟਣਾ ਤੇ ਇਸਤਰੀ ਨੂੰ ਹਮੇਸ਼ਾ ਲਈ ਕਰੂਪ ਕਰ ਦੇਣਾ ਸਵੈੰਬਰ ਦੀ ਪ੍ਰਥਾ ਉਹਨਾਂ ਦੇ ਨਾਲ ਆਮ ਸੀ ਸਵੈੰਮਵਰ ਸਵੈੰਬਰ ਬੱਚੀ ਆਪਣਾ ਵਰ ਖੁਦ ਚੁਣਦੀ ਸੀ ਇਹ ਆਮ ਪ੍ਰਥਾ ਸੀ ਸੀਤਾ ਨੇ ਵੀ ਖੁਦ ਚੁਣਿਆ ਸੀ ਦ੍ਰੋਪਤੀ ਨੇ ਵੀ ਖੁਦ ਚੁਣਿਆ ਸੀ ਸਵੈੰਬਰ ਸਵੈੰਮਵਰ ਚੁਣਨਾ ਹੈ ਆਪ ਵਰ ਚੁਣਨਾ ਹੈ ਸਮਾਜ ਦੀ ਵਿਵਸਥਾ ਐਸੀ ਸੀ ਅਗਾਹ ਚੱਲ ਕੇ ਦੇਖਿਆ ਗਿਆ ਕਿ ਬੱਚੀਆਂ ਜਜ਼ਬੇ ਦੇ ਤਹਿਤ ਕਈ ਦਫਾ ਵਰ ਦੀ ਗਲਤ ਚੁਣਾਵ ਕਰ ਲੈਂਦੀਆਂ ਜ਼ਿੰਦਗੀ ਚ ਪਛਤਾਣਾ ਪੈਂਦਾ ਹੈ ਔਰ ਬੱਚੇ ਰੁੱਲ ਜਾਂਦੇ ਨੇ ਸਵੈੰਬਰ ਹਜ਼ਾਰਾਂ ਸਾਲ ਪਹਿਲੇ ਭਾਰਤ ਦੇਸ਼ ناکਾਮ ਹੋ ਕੇ ਰੱਦ ਕਰ ਦਿੱਤਾ ਗਿਆ ਪਰ ਨਹੀਂ ਬੱਚੀ ਸਵੈੰਬਰ ਨਹੀਂ ਚੁਣੇਗੀ ਸਿਰਫ ਇਸ ਕੋਲ ਜਜ਼ਬੇ ਹੀ ਹੁੰਦੇ ਨੇ ਸਿਰਫ ਇਸ ਕੋਲ ਭਾਵਕਤਾ ਹੁੰਦੀ ਹੈ ਇਹਦੇ ਕੋਲ ਦੂਰ ਦ੍ਰਿਸ਼ਟੀ ਨਹੀਂ ਹੁੰਦੀ ਸਵੈੰਬਰ ਭਾਰਤ ਦੇ ਵਿੱਚ ਫੇਲ ਹੋਇਆ ਸਵੈੰਬਰ ਅਮਰੀਕਾ ਤੇ ਯੂਰਪ ਦੇ ਦੇਸ਼ਾਂ ਚ ਫੇਲ ਹੋ ਰਿਹਾ ਹੈ ਕੈਲੀਫੋਰਨੀਆ ਦੇ ਡਾਕਟਰ ਮਨਜੀਤ ਸਿੰਘ ਨੇ ਮੈਨੂੰ ਦੱਸਿਆ 87 ਫੀਸਦੀ ਦੀਆਂ ਸ਼ਾਦੀਆਂ ਕੈਲੀਫੋਰਨੀਆ ਚ ਤਲਾਕ ਹੋ ਜਾਂਦੀਆਂ ਨਹੀਂ ਨਿਭਦੀਆਂ ਟੁੱਟ ਜਾਂਦੀਆਂ ਹਾਲਾਂਕਿ ਖੁਦ ਚੁਣਿਆ ਹੁੰਦਾ ਹੈ ਖੁਦ ਸ਼ਾਦੀਆਂ ਕੀਤੀਆਂ ਮਾਪੇ ਦੇ ਮਦਖਲਤ ਵੀ ਨਹੀਂ ਸਮਾਜ ਦੀ ਮਦਖਲਤ ਹੀ ਨਹੀਂ ਫਿਰ ਕਿਉਂ ਨਹੀਂ ਨਿਭਦੀਆਂ ਸਿਰਫ ਹੁਕੇ ਜਜ਼ਬਿਆਂ ਦੇ ਤਹਿਤ ਚੁਣਾਉ ਹੁੰਦਾ ਹੈ ਜਜ਼ਬੇ ਠੰਡੇ ਪੈ ਗਏ ਤਲਾਕ ਹੋ ਗਿਆ ਇੱਕ ਸਟੇਟ ਦੇ ਅੰਦਰ ਬਾਕੀ ਸਟੇਟਾਂ ਚ ਨਹੀਂ ਇੱਕ ਸਟੇਟ ਦੇ 87% ਦੀਆਂ ਸ਼ਾਦੀਆਂ ਤਲਾਕ ਹੋ ਜਾਂਦੀਆਂ ਸਵੈਂਬਰ ਹਜ਼ਾਰਾਂ ਸਾਲ ਪਹਿਲੇ ਭਾਰਤ ਦੇ ਫੇਲ ਹੋਇਆ ਸਮਾਜ ਨੇ ਰੱਦ ਕਰ ਦਿੱਤਾ ਬਈ ਨਹੀਂ ਆਇੰਦਾ ਬੱਚੀ ਖੁਦ ਚੁਣਾਵ ਨਹੀਂ ਕਰੇਗੀ ਕਰੇਗੀ ਤਾਂ ਉਸ ਤੇ ਉਂਗਲ ਉਠਾਏਗੀ ਸਮਾਜ ਇਹ ਬੱਚੀ ਗਲਤ ਹੈ ਯوروب ਦੇਸ਼ ਅਮਰੀਕਾ ਕੈਨੇਡਾ ਦੇ ਜਿਸੋਂ ਸਵੈਂਬਰ ਫੇਲ ਹੋ ਰਹੇ ਹਨ ਪਰ 라ਵਣ ਤੇ ਸ਼੍ਰੀ ਰਾਮ ਦੇ ਸਮੇਂ ਸਵੈਂਬਰ ਆਮ ਸੀ ਸਰੂਪ ਨਖਾ ਨੇ ਲਕਸ਼ਮਣ ਨੂੰ ਚੁਣ ਲਿਆ ਸੀ ਵਾਰਮਾਲਾ ਪੈਣ ਲੱਗੀ ਲੰਬੀ ਚੌੜੀ ਕਥਾ ਹੈ ਉਹਨੇ ਗੁੱਸੇ ਚ ਉਹਦੀ ਨੱਕ ਕੱਟ ਦਿੱਤੀ ਤੇ ਸਰੂਪ ਨਖਾ ਉਹਨਾਂ ਦੇ ਨਾਜ ਸਰੀਰ ਦੇ ਅੰਗ ਤੇ ਮਨ ਦੇ ਸੁਭਾਅ ਦੇ ਮੁਤਾਬਕ ਨਾਮ ਰੱਖੇ ਜਾਂਦੇ ਸਨ ਸਰੂਪ ਨਖਾ ਉਹਦੇ ਨੈਣ ਨਕਸ਼ ਬਹੁਤ ਅੱਛੇ ਸਨ ਤੇ ਲਕਸ਼ਮਣ ਨੇ ਕਿ ਨੱਕ ਕਰਕੇ ਤੋ ਖੂਬ ਸੋਹਰਤ ਲੱਗਦੀ ਪਈ ਹੈ ਬਹੁਤ ਮੈਂ ਇਹ ਕੱਟ ਦਿੰਦਾ ਕੱਟ ਦਿੱਤੀ ਇਹ ਤੇਸ਼ੀਆ ਦਾ ਇਲਾਕਾ ਐਸਾ ਹੈ ਹੋਰ ਕੁਝ ਬਰਦਾਸ਼ ਕਰ ਲਵੇ ਲੇਕਿਨ ਭਰਾ ਭੈਣ ਦੀ ਤੋਹੀਨ ਤੇ ਭੈਣ ਦੀ ਗੱਲ ਨਹੀਂ ਬਰਦਾਸ਼ ਕਰਦਾ ਰਾਵਣ ਦੀ ਭੈਣ ਸੀ ਆਮ ਬੰਦਾ ਨਹੀਂ ਬਰਦਾਸ਼ ਕਰਦਾ ਉਹ ਤੇ ਰਾਜਾ ਸੀ ਬਦਲੇ ਦੀ ਭਾਵਨਾ ਤੇ ਆਕੇ ਠੀਕ ਹੈ ਸਿਆਣਾ ਸੇ ਵਿਦਵਾਨ ਸਈ ਸ਼ਿਵਜੀ ਦਾ ਬਗਤ ਸੀ ਪਰ ਬੈਣ ਦੀ ਨੱਕ ਕੱਟੀ ਇਤਿਹਾਸ ਦੇ ਨਿੱਕੇ ਪਹਿਲੋ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਲਕਸ਼ਮਣ ਗਿਆ ਗਿਆਨ ਲੈਣ ਵਾਸਤੇ ਰਾਵਣ ਦੇ ਸਿਰ ਦੇ ਭਾਰ ਖੜਾ ਹੋਇਆ ਔਰ ਕਹਿੰਦਾ ਹੈ ਬ੍ਰਾਹਮਣ ਦੇਵਤਾ ਸੁਣਿਆ ਤੁਹਾਡੇ ਕੋਲ ਬੜਾ ਗਿਆਨ ਹੈ ਬੜੀ ਸਮਝ ਹੈ ਹਰ ਪਹਿਲੋ ਦੇ ਜੋ ਕੀਮਤੀ ਤੋਂ ਕੀਮਤੀ ਵਿਚਾਰ ਧਾਰਾ ਹੋਵੇ ਤੁਸੀਂ ਜਾ ਰਹੇ ਹੋ ਜਗਤ ਤੋਂ ਦੱਸ ਕੇ ਜਾ ਰਾਵਣ ਨੇ ਅੱਖ ਜ਼ਰੂਰ ਖੋਲੀ ਹੈ ਔਰ ਘਿਰਣਾ ਭਰੀ ਮੁਸਕਰਾਹਟ ਵੀ ਚਿਹਰੇ ਤੇ ਆਈ ਫਿਰ ਅੱਖਾਂ ਬੰਦ ਹੋ ਗਈਆਂ ਲਕਸ਼ਮਣ ਵਾਪਸ ਆ ਗਏ ਰਾਮ ਨੂੰ ਕਹਿੰਦਾ ਭਗਵਨ ਉਹ ਤੇ ਬੋਲਦਾ ਹੀ ਨਹੀਂ ਪਤਾ ਹੈ ਰਾਮ ਨੇ ਕੀ ਆਖਿਆ ਤੈਨੂੰ ਬੁਲਾਉਣ ਦੀ ਜਾਚ ਨਹੀਂ ਆਈ ਤੈਨੂੰ ਗਿਆਨ ਲੈਣ ਦਾ ਢੰਗ ਨਹੀਂ ਆਇਆ ਜਾ ਉਹ ਵਿਦਵਾਨ ਹੈ ਸ਼ਿਵਜੀ ਦਾ ਭਗਤ ਉਹਦੇ ਕਦਮਾਂ ਦੇ ਵਿੱਚ ਖੜਾ ਉਹਦੇ ਪੈਰਾਂ ਤੇ ਮੱਥਾ ਟੇਕ ਫਿਰ ਹੱਥ ਜੋੜ ਕੇ ਮੰਗ ਕਰ ਇੰਜ ਗਿਆਨ ਦੀ ਮੰਗ ਕਰੀ ਦੀ ਜਿਹਦੇ ਕਦਮਾਂ ਦੇ ਚਰਾਮ ਲਕਸ਼ਮਣ ਨੂੰ ਖੜਾ ਕਰਨਾ ਚਾਹੁੰਦੇ ਨੇ ਤੇ ਜਿਸ ਦੇ ਕੋਲ ਉਹ ਗਿਆਨ ਲੈਣਾ ਚਾਹੁੰਦੇ ਨੇ ਉਹ ਮਨੁੱਖ ਮਾਮੂਲੀ ਨਹੀਂ ਹੋ ਸਕਦਾ ਮਾਮੂਲੀ ਨਹੀਂ ਹੋ ਸਕਦਾ ਅੱਜ ਕੀ ਇਸ ਤਰ੍ਹਾਂ ਕੀਤਾ ਤੇ ਰਾਹੁਣ ਨੇ ਜਿਹੜੀ ਆਖਰੀ ਗੱਲ ਕੀਤੀ ਲਕਸ਼ਮਣ ਮਨੁੱਖ ਦੀ ਜ਼ਿੰਦਗੀ ਚ ਕੱਲ ਕਤਈ ਨਹੀਂ ਆਉਂਦਾ ਜੋ ਕਰਨਾ ਹੈ ਅੱਜ ਕਰ ਜੋ ਜ਼ਰੂਰੀ ਕੰਮ ਹੋਵੇ ਕਦੀ ਮਲਤਵੀ ਨਾ ਕਰਨੀ ਪੋਸ਼ ਬੰਨ ਨਾ ਕਰਨੀ ਕੱਲ ਤੇ ਨਾ ਛੁੱਟੇ ਜੋ ਗੈਰ ਜ਼ਰੂਰੀ ਕੰਮ ਹੋਵੇ ਮਲਤਵੀ ਕਰ ਦੇ ਜੋ ਜ਼ਰੂਰੀ ਹੋਵੇ ਭੁੱਲ ਕੇ ਵੀ ਮਲਤਵੀ ਨਾ ਕਰੇ ਜੋ ਪੁੰਨ ਹੋਵੇ ਉਹਨੂੰ ਕਦੀ ਮਲਤਵੀ ਨਾ ਕਰੇ ਜੋ ਪਾਪ ਹੋਵੇ ਉਹਨੂੰ ਕੱਲ ਤੇ ਛੋੜੇ ਗੁਰੂ ਅਰਜਨ ਦੇਵ ਜੀ ਦਾ ਵਾਕ ਜਿਨ੍ਹਾਂ ਦਾ ਪੁਰਬ ਮਨਾਰਿਆ ਪਾਤਸ਼ਾਹ ਕਹਿੰਦੇ ਨੇ ਨਹੀਂ ਬਿਲੰਬ ਧਰਮੰਗ ਬਿਲੰਬ ਪਾਪੰ ਜਦ ਕੋਈ ਸ਼ੁਭ ਸੰਕਲਪ ਅੰਦਰ ਪੈਦਾ ਹੋਵੇ ਸਾਬ ਕਹਿੰਦੇ ਬਿਲੰਬ ਨਹੀਂ ਕਰਨੀ ਦੇਰੀ ਨਹੀਂ ਕਰਨੀ ਕਿਉਂ ਦੇਰੀ ਕਰੇਗਾ ਉਹ ਜਿਹੜਾ ਸ਼ੁਭ ਸੰਕਲਪ ਹੈ ਕਮਜ਼ੋਰ ਹੋ ਜਾਏਗਾ ਫਿਰ ਤੂੰ ਉਹ ਨਹੀਂ ਕਰ ਸਕੇਗਾ ਬਿਲੰਬ ਪਾਪੰ ਅਗਰ ਕੋਈ ਪਾਪ ਦਾ ਸੰਕਲਪ ਪੈਦਾ ਹੋਇਆ ਦੇਰੀ ਕਰੀ ਤਾਂ ਕਿ ਉਹ ਕਮਜ਼ੋਰ ਹੋ ਜਾਏ ਲੇਕਿਨ ਹੁੰਦਾ ਕਿ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਚੰਗੀਆਂ ਆਈਆਂ ਆਲਕ ਕਰੇ ਬੁਰਾਈ ਹੋਵੇ ਸੇ ਬੁਰਾ ਸੰਕਲਪ ਪੈਦਾ ਹੋਇਆ ਬੰਦਾ ਤਤ ਛਿਨ ਕਰਦਾ ਹੈ ਚੰਗਾ ਸੰਕਲਪ ਪੈਦਾ ਹੁੰਦਾ ਸੋਚਦਾ ਕੱਲ ਸੋਚਾਂਗੇ ਪਰਸੋਂ ਸੋਚਾਂਗੇ ਇਸ ਤਰ੍ਹਾਂ ਮਨੁੱਖ ਰੋਜ਼ ਦੀ ਰੋਜ਼ ਬੁਰਾ ਹੁੰਦਾ ਜਾ ਰਿਹਾ ਹੈ ਚੰਗਿਆਈਆਂ ਤੋਂ ਬਚਦਾ ਜਾ ਰਿਹਾ ਕਿਉਂਕਿ ਚੰਗਿਆਈਆਂ ਨੂੰ ਪੋਸ਼ਣ ਕਰਦਾ ਹੈ ਚੰਗੀਆਂ ਆਈਆਂ ਆਲਕ ਕਰੇ ਬੁਰੀਾਈ ਹੋਵੇ ਸਹਿਰ ਇਹ ਮਹਾਨ ਗਿਆਨ 라ਵਣ ਨੇ ਲਕਸ਼ਮਣ ਨੂੰ ਦਿੱਤਾ ਹੁਣ ਪ੍ਰਸ਼ਨ ਖੜਾ ਹੋਵੇਗਾ ਹਾਰ ਕਿਉਂ ਗਏ ਭਾਰਤ ਦੇ ਇਤਿਹਾਸਕਾਰ ਕਹਿੰਦੇ ਨੇ 라ਵਣ राम ਤੋਂ ਨਹੀਂ ਹਾਰੇ ਆਪਣੇ ਵਿਭਾਤ ਤੋ ਹਾਰੇ ਨ ਵਿਭਿਕਸ਼ਣ ਤੋਂ ਸਾਰੇ ਸੀਕਰਟ ਸਾਰਾ ਰਾਜ਼ ਭਰਾ ਨੇ ਦੱਸ ਦਿੱਤਾ ਵਿਭਿਕਸ਼ਣ ਔਰ ਚਾਣਕ ਰਿਸ਼ੀ ਕਹਿੰਦੇ ਨੇ ਮਨੁੱਖ ਦੁਸ਼ਮਣ ਦੇ ਵਾਰ ਤੋਂ ਬਚ ਸਕਦਾ ਹੈ ਪਰ ਆਦੇਵਾਰ ਤੋਂ ਨਹੀਂ ਬਚ ਸਕਦਾ ਕਿਉਂ ਭਰਾ ਨੂੰ ਸਭ ਕੁਝ ਪਤਾ ਹੈ ਸਭ ਕੁਝ ਪਤਾ ਹੈ ਹੋ ਸਕਦਾ ਹੈ ਦੁਸ਼ਮਣ ਦਾ ਵਾਰ ਖਾਲੀ ਚਲਾ ਜਾਏ ਕਿਉਂਕਿ ਉਹਨੂੰ ਬਹੁਤਾ ਗਿਆਨ ਨਹੀਂ ਹੈ ਭਰਾ ਦਾ ਵਾਰ ਖਾਲੀ ਨਹੀਂ ਹੋਇਆ ਇਸ ਵਾਸਤੇ ਆਮ ਦੁਸ਼ਮਣਾਂ ਦੇ ਜਿਤਨੀ ਦੁਸ਼ਮਣੀ ਨਹੀਂ پائی ਜਾਂਦੀ ਨਹੀਂ ਦੇਖੀ ਜਾਂਦੀ ਕਈ ਵਾਰ ਭਰਾਵਾਂ ਦੇ ਜੋ ਦੁਸ਼ਮਣੀ ਦੇਖੀ ਜਾਂਦੀ ਬੜੀ ਭयंकर ਵਿਵੇਕਸ਼ਣ ਨੇ ਸਾਰੇ ਰਾਜ ਦੱਸ ਦਿੱਤੇ ਨੇ ਵਿਵੇਕਸ਼ਣ ਪਰ ਰਾਜ ਸੀ ਰਾਮਣ ਦਾ ਸਾਰੇ ਸੀਕ੍ਰੇਟ ਦੱਸ ਦਿੱਤੇ ਇਸ ਵਾਸਤੇ ਭਾਰਤ ਦੇ ਛੋਟੀ ਦੇ ਇਤਿਹਾਸਕਾਰ ਕਹਿੰਦੇ ਨੇ ਰਾਵਣ ਹਾਰਿਆ ਹੈ ਭਰਾ ਦੀ ਮਾਰ ਤੋਂ ਤੋਂ ਭਾਰਤ ਵਿੱਚ ਬੋਲ ਪ੍ਰਚਲਿਤ ਨੇ ਘਰ ਕਾ ਬੇਦੀ ਲੰਕਾ ਡਾਲੇ ਇਤਨਾ ਮਹਾਨ ਸੀ ਤੇ ਉਹਨੂੰ ਦੁਸ਼ਟ ਕਿਉਂ ਆਖਿਆ ਗਿਆ ਮਨੁੱਖ ਦੀ ਫਿਤਰਤ ਹੈ ਜੋ ਹਾਰ ਜਾਏ ਉਹ ਸ਼ੈਤਾਨ ਹੁੰਦਾ ਹੈ ਜੋ ਜਿੱਤ ਜਾਏ ਉਹ ਭਗਵਾਨ ਹੁੰਦਾ ਹੈ ਕੁਦਰਤੀ ਗੱਲ ਹੈ ਸਭ ਪ੍ਰਭੂ ਖੇੜ ਹੈ ਮਨੁੱਖ ਪ੍ਰਭਾਵਿਤ ਹੈ ਜੋ ਜਿੱਤਦਾ ਹੈ ਉਹ ਪ੍ਰਭਾ ਜੋ ਹੈ ਭਗਵਾਨ ਹੈ ਜੋ ਹਾਰ ਜਾਏ ਉਹ ਸ਼ੈਤਾਨ ਹੈ ਇਸ ਤਰ੍ਹਾਂ ਹੀ ਹੋਇਆ ਇਸ ਵਾਸਤੇ ਆਮ ਬੰਦੇ ਕਰੀਬਨ ਕਰੀਬਨ ਕੋਸ਼ਿਸ਼ ਕਰਦੇ ਨੇ ਅਸੀਂ ਜਗਤ ਦੇ ਵਿੱਚ ਜੇਤੂ ਬਣੀ ਹੈ। ਤਾਂ ਜੇ ਤੋ ਤਾਂ ਬਣ ਸਕਦੇ ਕੋਈ ਸ਼ਕਤੀ ਹੋਵੇ, ਤਾਕਤ ਹੋਵੇ, ਮਨੁੱਖ ਸ਼ਕਤੀ ਤੋਂ ਪ੍ਰਭਾਵਤ ਹੈ। ਉਹਨੇ ਮੈਂ ਅਰਜ਼ ਕੀਤੀ ਸੀ। ਪਰਮਾਤਮਾ ਇੱਕ ਸ਼ਕਤੀ ਹੈ, ਵਿਅਕਤੀ ਨਹੀਂ ਹੈ। ਹੁਣ ਸ਼ਕਤੀ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤੇ ਮਨੁੱਖ ਬਾਹਰੋਂ ਸ਼ਕਤੀਸ਼ਾਲੀ ਹੈ, ਇੱਕ ਮਨੁੱਖ ਅੰਦਰੋਂ ਸ਼ਕਤੀਸ਼ਾਲੀ। ਜੋ ਅੰਦਰ ਦੀ ਸ਼ਕਤੀ ਉਹਨੂੰ ਸਤ ਕਹਿੰਦੇ ਨੇ। ਜੋ ਬਾਹਰ ਦੀ ਸ਼ਕਤੀ ਇਹਨੂੰ ਸਤਾ ਕਹਿੰਦੇ ਨੇ ਜੋ ਅੰਦਰ ਦੀ ਸ਼ਕਤੀ ਇਹਨੂੰ ਧਰਮ ਨੀਤੀ ਕਹਿੰਦੇ ਨੇ ਜੋ ਬਾਹਰ ਦੀ ਸ਼ਕਤੀ ਇਹਨੂੰ ਰਾਜਨੀਤੀ ਕਹਿੰਦੇ ਨੇ ਬਦਕਿਸਮਤੀ ਇਹ ਆਜ ਕਾਲ ਤੋਂ ਸਤਾ ਸਤ ਨਾਲ ਟਕਰਾਂਦੀ ਰਹੀ ਹੈ